ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਘਰ ਦੀ ਤੁਹਾਨੂੰ ਲੋਕਲ ਮੱਝ ਦਿਖਾ ਦਿਆਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂ, ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਠੀਕ ਆ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ ਵੀਰੇ 98775 99369।
98775 99 369।
369।
ਪਿੰਡ ਆਪਣਾ ਵੀਰ?
ਸਹਿਣਾ ਜੀ।
ਪਿੰਡ ਸਹਿਣਾ ਆ ਗਿਆ। ਤੇ ਇੱਕ ਫਿਰ ਘਰ ਦੀ ਅੱਜ ਮੱਝ ਬਕਾਊ ਆ?
ਹਾਂਜੀ।
ਕਿਹੜਾ ਸੂਆ ਸੂ ਰਹੀ ਆ ਵੀਰ?
ਇਹ ਸੂਆ ਦਾ ਵੀਰੇ ਚੌਥਾ ਸੂੰਦੀ ਆ।
ਸੂਆ ਤੇ ਆਪਾਂ ਜ਼ਿਲ੍ਹਾ ਬੋਲਣਾ ਭੁੱਲ ਗਏ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਤੇ ਸਹਿਣੇ ਮਸ਼ਹੂਰ ਹੀ ਆ ਪੂਰਾ, ਕੋਈ ਹਰੇਕ ਬੰਦਾ ਜਾਣਦਾ।
ਚੌਥਾ ਸੂੰਦੀ ਆ। ਜਿਹੜਾ ਤਪਾ ਵੀਰੇ। ਹਾਂ ਹਾਂ ਹਾਂ, ਸਹਿਣਾ ਭਦੌੜ ਦੇ ਨਾਮ ਮਸ਼ਹੂਰ ਆ।
ਤੇ ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਪੁੱਛ ਕੇ ਆ ਸਕਦਾ ਵੀਰ।
ਹਾਂ ਹਾਂ ਵੀਰੇ।
ਤੇ ਵੀਰੇ ਜਿਹੜੀ ਅੱਜ ਆਪਾਂ ਮੱਝ ਦੇਖੀ ਜਾਂਦੇ ਆਪਣੀ, ਕਿਹੜਾ ਸੂਆ ਸੂ ਰਹੀ ਹੈ ਜੀ?
ਹਾਂਜੀ ਵੀਰੇ। ਇਹ ਵੀਰੇ ਚੌਥਾ ਸੂਆ ਸੂੰਦੀ ਆ, ਐਵੇਂ ਆਪਾਂ ਤੀਜਾ ਨਹੀਂ ਕਹਿੰਦੇ, ਕੋਈ ਦੂਜਾ ਨਹੀਂ ਕਹਿੰਦੇ, ਜਿੰਨਵੇਂ ਹੈਗੀ ਆਪਾਂ ਉਹਨੂੰ ਵੀ ਦੱਸਣਾ।
ਤੇ ਬਾਕੀ ਦੀ ਗੱਲ ਯਾਰ ਦੁੱਧ ਵਾਲੀ ਹੈ ਨਾ, ਕਿੰਨਾ ਕੁ ਦੁੱਧ ਕੱਢਿਆ ਵੀਰੇ ਦਾ?
ਹਾਂ, ਦੁੱਧ ਵਾਲੀ ਆ ਵੀਰੇ। ਦੁੱਧ ਵੀਰੇ ਇਹ 15 ਕਿਲੋ ਤੇ ਚੱਲਦੀ ਰਹੀ ਆ, ਪਰ ਆਪਾਂ ਅਗਲੇ ਨੂੰ 13 14 ਕਿਲੋ ਕਹਿ ਕੇ ਦੇਣੀ ਆ।
15 ਕਿਲੋ ਤੇ। ਓਕੇ, ਜੇ ਇਹਨਾਂ ਨੇ ਦਿੱਤਾ ਦੇਣਾ ਕਿਹਨੇ, ਲੇਵਾ ਲੂਵਾ ਬਹੁਤ ਜ਼ਿਆਦੇ ਆ ਹਨਾ।
ਆ ਤੋੜ ਕੇ ਦਿਖਾਉਣੇ ਆਪਾਂ, ਤੂੰ ਦੇਖੀ ਜਾਇਓ ਵੀਰੇ।
ਤੇ ਹਾਂ, ਵੱਡੇ ਸਾਈਜ਼ ਦੀ ਆ ਗਈ ਬਾਕੀ।
ਹਾਂ, ਇਹ 5 ਕੁ ਦਿਨਾਂ ਦੀ ਕੱਚੀ ਆ ਵੀਰੇ, ਜਦੋਂ ਨੂੰ ਤਿਆਰ ਹੋਣਾ ਇਹ ਗਾਈਆਂ ਵਾਂਗੂ ਲੇਵਾ ਤਿਆਰ ਕਰਦੀ ਆ ਬੈੜ।
ਓਕੇ, ਤੇ ਵੀਰੇ ਇੱਕ ਗੱਲ ਹੋਰ ਆਖਦੀ, ਲੰਮਾ ਸਮਾਂ ਦੁੱਧ ਦਿੰਦੀ ਆ ਇਹ?
ਲੰਬਾ ਸਮਾਂ ਵੀਰੇ, ਠੰਡੀ ਸੀਲ ਮੱਝ ਆ ਵੀਰੇ।
ਲੈ ਚੱਲ ਇਧਰ ਨੂੰ, ਕਿਉਂਕਿ ਬਾਰਿਸ਼ ਦੀ ਰੁੱਤ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਵੱਡੇ ਕੱਦ ਕਾਠ ਦੀ ਆ ਗਈ ਤੇ ਵੱਡੇ ਹੀ ਲੇਵੇ ਦੀ ਆ ਗਈ ਜੀ।
ਹਾਂ,
ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਤੇ ਵੀਰੇ ਧਾਰ ਧੂਰ ਪੋਲੀ ਇੱਕ ਨੰਬਰ ਆ,
ਕੱਢੂ ਵੀਰੇ। ਹਾਂ ਹਾਂ ਵੀਰੇ, ਕੱਢੂ ਇੰਨਾ ਦੁੱਧ, ਗਾਰੰਟੀ ਹੈ।
ਗਾਰੰਟੀ ਨਾਲ ਕੱਢਣਾ ਵੀਰੇ, ਇਹ ਤਾਂ ਉਹੀ ਦਿਸੀ ਜਾਂਦੀ ਆ ਮੱਝ ਵੀ ਦੁੱਧ ਵਾਲੀ ਆ ਵਾਕਈ।
ਤੇ
ਆਹ ਦੇਖੋ ਜੀ ਥਣ ਭਾਂਡੇ ਦੀ ਪੂਰੀ ਸਾਫ ਆ। 5 ਦਿਨ ਬਾਕੀ ਬਾਈ।
ਹਾਂ ਵੀਰੇ, ਜਮਾ HF ਗਾਈਆਂ ਵਾਂਗੂ ਲੇਵਾ ਤਿਆਰ ਕਰਦੀ ਹੈ।
ਆਹ ਦੇਖੋ ਥਣ ਹੁਣ ਵੀ ਵੀਰੇ ਬਹੁਤ ਆ ਹਨਾ।
ਹੁਣ ਵੀ ਲੇਵਾ ਬਹੁਤ ਹੈ, ਛੋਟੀਆਂ ਛੋਟੀਆਂ ਜਿਹੀਆਂ ਮੱਝਾਂ ਕੱਢੀਆਂ ਨੇ ਵੀਰੇ, 12 12 ਕਿਲੋ ਦੁੱਧ, ਇਹਨੂੰ ਤਾਂ 15 ਕੀ ਬਾਹਲਾ।
ਓਕੇ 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 ਓਕੇ, ਜਮਾ ਜਾਇਜ਼ ਕਿਹਾ ਬਾਈ, ਕਹਿੰਦਾ ਆਪਾਂ 2 ਕਿਲੋ ਘੱਟ ਦੱਸਣਾਗਾ ਹਨਾ,
ਹਾਂ, ਐਵੇਂ ਮੁੜ ਕੇ ਵਾਲਾ। ਬਾਕੀ ਵੀਰੇ ਸੇਵਾ ਦਾ ਗਾ, ਵੱਧ ਵੀ ਲੈ ਸਕਦਾ, ਘੱਟ ਵੀ ਲੈ ਸਕਦਾ।
ਬਾਕੀ ਸੇਵਾ ਘੱਟ ਵੀ ਲੈ ਸਕਦੇ ਜਮਾ ਜਾਇਜ਼। ਆਹ ਦੇਖੋ ਥਣ ਭਾਂਡੇ ਦੀ ਬੜੀ ਸਾਫ ਤੇ ਸੁਥਰੀ।
ਦੇਖ ਲੇਵਾ ਦੇਖ ਵੀਰੇ। ਹਾਂ, ਡਿਮਾਂਡ ਵੀਰੇ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਤੇ ਵੀਰੇ ਡਿਮਾਂਡ ਇਹਦੀ ਕੱਚੀ ਕੱਚੀ ਦੇ ਹਿਸਾਬ ਨਾਲ ਹਨਾ, ਜਾਇਜ਼ ਹੋਊਗੀ ਜਮਾ?
ਹਾਂ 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 ਹਾਂ, ਜਾਇਜ਼ ਹੋਊ ਵੀਰੇ, ਲੱਖ ਤੋਂ ਅੰਦਰ ਵਾਲੇ ਘਰਾਂ ਤੋਂ ਕੋਈ ਬਾਹਰ ਹੀ ਨਾ ਮੰਨੇ, ਅੰਦਰ ਹੀ ਦੇਵਾਣੀ।
ਓਕੇ ਓਕੇ ਯਾਰ ਚੰਗੀ ਜਮਾ ਜਾਇਜ਼ ਰੇਟ ਜਰੂਰ ਬਾਈ ਨੂੰ ਕਰਿਓ। ਫੋਨ ਨੰਬਰ ਫੇਰ ਬੋਲੋ ਜੀ।
ਨੰਬਰ ਹੈਗਾ ਵੀਰੇ 98775 99369।
99369, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
69।
ਇੱਕ ਤੁਹਾਨੂੰ ਵਾਜਬ ਰੇਟ ਦੇ ਵਿੱਚ ਇਹ ਜਮਾ ਦਿਖਾਤੀ, ਜਰੂਰ ਬਾਈ ਨੂੰ ਕਰਿਓ ਸੰਪਰਕ।
ਗਾਰੰਟੀ ਵਾਲੀ ਹੈ ਵੀਰੇ, ਗਾਰੰਟੀ ਨਾਲ ਦੁੱਧ ਦਊ ਵੀਰੇ, ਭਾਰਪੂਰ ਦੀ ਵੀਰੇ ਫੁੱਲ ਗਾਰੰਟੀ ਆ।
ਭਾਰ ਪਿੱਛਾ ਸਭ ਓਕੇ ਆ? ਓਕੇ ਜੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।